ਲੇਕਿਨ ਕਾਂਗਰਸ ਪਾਰਟੀ ਸਾਡੀਆਂ ਸੰਸਥਾਵਾਂ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੋਈ ਵੀ ਦੁਨੀਆ ਦਾ ਮਸਲਾ ਹੁੰਦਾ ਹੈ ਜਾਂ ਮੁਲਕ ਦਾ ਮਸਲਾ ਹੁੰਦਾ ਹੈ ਜਾਂ ਮੁਲਕ ਤੇ ਮੁਸੀਬਤ ਹੁੰਦੀ ਹੈ, ਸ਼੍ਰੋਮਣੀ ਕਮੇਟੀ ਸਰਕਾਰ ਹੀ ਕਰਦੀ ਹੈ। ਇਹ ਹੌਲੀ ਹੌਲੀ ਉਹ ਮਹਾਰਾਸ਼ਟਰ ਵਾਲਿਆਂ ਨੇ ਵੀ ਉਹੀ ਕਾਂਗਰਸ ਵਾਲਿਆਂ ਨੀਤੀ ਫੜ ਲਈ, ਹਰਿਆਣੇ ਵਾਲੇ ਵੀ ਨੀਤੀ ਫੜ ਲਈ, ਇਹਦਾ ਕੀ ਫਾਇਦਾ ਹੋਊਗਾ? ਜਿਹੜਾ ਉਹਦੇ ਨਾ ਕਿੱਲਾ ਜੇ ਮਜ਼ਬੂਤ ਹੁੰਦਾ ਨਾ ਕਿੱਲਾ, ਉਹ ਜਿਹਦਾ ਕਿੱਲਾ ਮਜ਼ਬੂਤ ਨਹੀਂ, ਉਹ ਨਹੀਂ ਇਸ ਦੁਨੀਆ 'ਚ ਉਹਦਾ ਉਹਦਾ ਤਾਕਤ। ਇਹ ਕਾਂਗਰਸ ਵਾਲੇ ਸਾਡੇ ਕਿੱਲੇ ਖਤਮ ਕਰਦੇ ਆ। ਇਹ ਇਹ ਬਹੁਤ ਜ਼ਰੂਰੀ ਸੋਚਣ ਵਾਲੀ।
ਸਾਰਿਆਂ ਨੂੰ ਕਮਰ ਕੱਸੇ ਕਰਨੇ ਪੈਣੇ ਜੇ ਸੂਬੇ ਨੂੰ ਤੇ ਕੌਮ ਨੂੰ ਤੇ ਜਵਾਨੀ ਆਪਣੀ ਬਚਾਣੀ ਹੈ। ਸਾਡਾ ਸੂਬਾ ਨੌਜਵਾਨੀ ਵੀ ਨਸ਼ਿਆਂ ਕਾਰਨ, ਕਿਉਂਕਿ ਇਹ ਸੋਚੀ ਸਮਝੀ ਸਾਜ਼ਿਸ਼ ਦੇ ਕਾਰਨ ਪ੍ਰਕਾਸ਼ ਸਿੰਘ ਬਾਦਲ ਨੇ ਇਹ ਨਸ਼ੇ ਪੰਜਾਬ 'ਚ ਵੰਡ ਰਹੇ ਨੇ। ਇੱਕ ਪਾਸੇ ਪੈਸੇ ਕਮਾ ਰਹੇ ਨੇ, ਦੂਜੇ ਪਾਸੇ ਇਹ ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ, ਸਾਡੀ ਸੂਰਬੀਰਾਂ ਦੀ ਧਰਤੀ, ਸਾਡੇ ਨੌਜਵਾਨ ਬੱਚਿਆਂ ਨੂੰ ਹਮੇਸ਼ਾ ਵਾਸਤੇ ਨਸ਼ਿਆਂ ਦੇ ਪ੍ਰਭਾਵ ਥੱਲੇ ਛੱਡਣਾ ਚਾਹੁੰਦੇ ਨੇ, ਕਿਉਂਕਿ ਹਮੇਸ਼ਾ ਨਸ਼ੇੜੀ ਜਿਹੜਾ ਹੁੰਦਾ ਉਹਨੂੰ ਪੈਸੇ ਦੀ ਲੋੜ ਰਹਿੰਦੀ ਹੈ। ਇਹਨਾਂ ਦੇ ਦਿਮਾਗ 'ਚ ਫੀਲਿੰਗ ਹੈ ਕਿ ਸਾਡੇ ਅਸੀਂ ਜਦੋਂ ਇਲੈਕਸ਼ਨ ਆਉਣਗੀਆਂ ਉਦੋਂ ਲੋਕਾਂ ਨੂੰ ਪੈਸੇ ਦੇ ਕੇ ਇਹਨਾਂ ਦੀ ਖਰੀਦੋ ਫਰੋਖਤ ਕਰਾਂਗੇ। ਸੋ ਜੇ ਜਵਾਨੀ ਨੂੰ ਬਚਾਉਣਾ ਤੇ ਪੰਜਾਬ ਆਰਥਿਕ ਤੌਰ ਤੇ ਅੱਜ ਇੱਕ ਨੰਬਰ ਦਾ ਸੂਬਾ ਸੀ ਸਾਹਿਬ ਪ੍ਰਤਾਪ ਸਿੰਘ ਕੈਰੋਂ ਟਾਈਮ, ਹੁਣ ਪੰਦਰਵੇਂ ਤੇ ਆ ਗਿਆ। ਅੱਜ ਹਰਿਆਣਾ ਤੇ ਹਿਮਾਚਲ ਜਿਹੜੇ ਪੰਜਾਹ ਸਾਲ ਪਹਿਲੇ ਸਾਡੇ ਤੋਂ ਵੱਖ ਹੋਏ ਸੀ, ਅੱਜ ਉਹ ਪਲਾਂਘਾਂ ਪੁੱਟਦੇ ਸਾਡੇ ਤੋਂ ਕਿਤੇ ਅੱਗੇ ਚਲੇ ਗਏ। ਪੰਜਾਹ ਰੁਪਏ ਛੇ ਸਾਲ ਵਾਜਪਾਈ ਸਾਹਿਬ ਦੀ ਸਰਕਾਰ, ਜਿਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਜੀ ਤੇ ਸੁਖਬੀਰ ਸਿੰਘ ਬਾਦਲ ਮਿਨਿਸਟਰ ਸਨ, ਉਸ ਰਾਜ ਦੇ ਵਿੱਚ ਪੰਜਾਹ ਰੁਪਏ ਕਣਕ ਵਧੀ ਹੈ ਛੇ ਸਾਲਾਂ। ਸਾਡੇ ਦੋ ਹਜ਼ਾਰ ਚਾਰ ਤੋਂ ਚੌਦਾਂ ਦੇ ਵਿੱਚ ਛੇ ਸੌ ਪੰਤਾਲੀ ਰੁਪਏ ਕਣਕ ਵਧੀ। ਸਰਕਾਰੀ ਮੁੱਲ ਦੀ ਮੈਂ ਗੱਲ ਕਰਨਾ, ਛੇ ਸਾਲਾਂ ਸੱਠ, ਸਾਡੇ ਦਸ ਸਾਲਾਂ ਛੇ ਸੌ ਪੰਤਾਲੀ। ਝੋਨਾ ਸਾਡੇ ਵਧਿਆ ਦਸ ਸਾਲਾਂ ਛੇ ਸੌ ਪਚਾਨਵੇਂ ਰੁਪਏ, ਉਹਨਾਂ ਦਾ ਸੱਠ ਰੁਪਏ।